ਆਪਾਂ ਪਾਤਸ਼ਾਹ ਦੇ ਜੀਵਨ ਚੋਂ ਕਿਹੜੀਆਂ ਸਿੱਖਿਆਵਾਂ ਲੈਣੀਆਂ ਨੇ ਕਿ ਜਿਸ ਦਿਨ ਆਪਣੇ ਤਨ ਤੇ ਕੀਮਤੀ ਬਸਤਰ ਇੱਕ ਬੱਚੇ ਦਾ ਨੰਗਾ ਸਰੀਰ ਵੇਖ ਕੇ ਲਾਹ ਕੇ ਦੇ ਦਿੱਤਾ, ਉਦੋਂ ਪਤਾ ਲੱਗ ਗਿਆ ਜੀਵਨ ਵਿੱਚ ਤਿਆਗ ਦੀ ਕਿੱਡੀ ਵੱਡੀ ਭਾਵਨਾ ਹੈ। ਇਹਦੇ ਕੋਲ ਜੇ ਕੱਲ੍ਹ ਨੂੰ ਕੋਈ ਵੱਡੀ ਚੀਜ਼ ਆਏਗੀ, ਇਹਦੇ ਕੋਲੋਂ ਆਪਾਂ ਆਸ ਲਾ ਸਕਦੇ ਹਾਂ, ਤਿਆਗ ਕਰ ਸਕਦਾ ਹੈ। ਮੈਂ ਕੱਲ੍ਹ ਦੇ ਦੀਵਾਨ 'ਚ ਕਿਹਾ ਸੀ, ਜੇ ਸਾਡਾ ਬੱਚਾ ਕਿਸੇ ਨਾਲ ਪੜ੍ਹਦੇ ਬੱਚੇ ਨੂੰ ਪਤਾ ਲੱਗ ਜਾਏ ਕਿ ਮੇਰੇ ਦੋਸਤ ਦੇ ਪਿਤਾ ਦੇ ਕੋਲ ਆਰਥਿਕ ਪੱਖ ਕਮਜ਼ੋਰ ਹੈ, ਉਹਨੂੰ ਪੈਨ ਪੈਨਸਲ ਲੈ ਕੇ ਨਹੀਂ ਦੇ ਸਕਦਾ, ਤੇ ਤੁਹਾਡਾ ਬੱਚਾ ਤੁਹਾਡੇ ਤੋਂ ਬਿਨਾਂ ਮੰਗਣ ਤੋਂ ਆਪਣੀ ਪਾਕਟ ਮਨੀ ਚੋਂ, ਜੇਬ ਖਰਚੇ ਚੋਂ ਆਪਣੇ ਦੋਸਤ ਨੂੰ ਕਿਤਾਬ ਲੈ ਕੇ ਦੇ ਆਇਆ, ਤੁਹਾਨੂੰ ਦੱਸ ਦਿੱਤਾ, ਆਪਣੀ ਧੀ ਤੇ ਪੁੱਤ ਦਾ ਇੱਕ ਵਾਰੀ ਮੱਥਾ ਚੁੰਮਿਓ ਕਿ ਤੁਹਾਡੀ ਕਮਾਈ ਨੇਕ ਹੈ, ਤੁਹਾਡੇ ਘਰ ਨੇਕ ਔਲਾਦ ਪੈਦਾ ਹੋਈ ਹੈ, ਕਿ ਤੁਸੀਂ ਸਹੀ ਰਾਹ ਜਾ ਰਹੇ ਜੇ, ਤੁਸੀਂ ਸਫਲ ਕਦਮਾਂ ਵੱਲ ਨੂੰ ਜਾ ਰਹੇ ਜੇ। ਇਸ ਘਟਨਾਵਾਂ ਨੂੰ ਆਪਣੇ ਬੱਚਿਆਂ ਨੂੰ ਸਿਖਾਓ, ਪੁੱਤਰ ਪਾਤਸ਼ਾਹ ਜਿਹੜੇ ਨੌਵੇਂ ਪਾਤਸ਼ਾਹ ਸੀ, ਇਦਾਂ ਦਾ ਜੀਵਨ ਤਿਆਗ ਸੀ ਉਹਨਾਂ ਦੇ। ਫਿਰ ਅੱਗੇ ਗਏ, ਜਿੱਦਣ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਹੁੰਦੀ ਹੈ, ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਪ੍ਰਚਾਰ ਦੌਰੇ ਕੀਤੇ, ਰਾਜਿਆਂ ਦੀਆਂ ਲੜਾਈਆਂ ਵਿੱਚ ਪੈ ਪੈ ਕੇ ਮੁਕਾਈਆਂ। 1665 ਈਸਵੀ ਨੂੰ ਮਾਖੋਵਾਲ ਦੇ ਇਲਾਕੇ ਦੀ ਜ਼ਮੀਨ ਖਰੀਦ ਕੇ ਪਾਤਸ਼ਾਹ ਜੀ ਨੇ ਉੱਥੇ ਇੱਕ ਨਗਰ ਵਸਾਇਆ, ਜਿਹਦਾ ਨਾਂ ਰੱਖਿਆ ਚੱਕ ਨਾਨਕੀ। ਆਪਣੀ ਮਾਤਾ ਜੀ ਦੇ ਨਾਮ ਤੇ ਨਾਮ ਰੱਖਿਆ ਸੀ ਚੱਕ ਨਾਨਕੀ। ਇਹ ਪਹਿਲਾ ਨਾਮ ਉਹਦਾ ਨਾਂ ਸੀ ਚੱਕ ਨਾਨਕੀ। 65 ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ। ਪਹਿਲੀ ਗ੍ਰਿਫਤਾਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 65 ਵਿੱਚ ਹੀ ਹੁੰਦੀ ਹੈ ਤੇ 65 ਵਿੱਚ ਹੀ, 1665 ਵਿੱਚ ਹੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਗ੍ਰਿਫਤਾਰੀ ਹੁੰਦੀ ਹੈ ਤੇ 1665 ਵਿੱਚ ਹੀ ਪਾਤਸ਼ਾਹ ਜੀ ਚੱਕ ਨਾਨਕੀ, ਜਿਹਨੂੰ ਅੱਜ ਆਪਾਂ ਅਨੰਦਪੁਰ ਸਾਹਿਬ ਕਹਿੰਦੇ, ਉਹਦਾ ਨੀਂਹ ਪੱਥਰ ਰੱਖਿਆ ਜਾਂਦਾ। ਵੱਖ-ਵੱਖ ਇਲਾਕਿਆਂ ਦੇ ਕਾਰੀਗਰ ਆਏ, ਸੋਹਣਾ ਸ਼ਹਿਰ ਵਸ ਗਿਆ। ਕਿੱਡੀ ਕਮਾਲ ਦੀ ਗੱਲ, ਜਿਹੜਾ ਸ਼ਹਿਰ ਪਾਤਸ਼ਾਹ ਨੇ ਆਪਣੇ ਮਾਤਾ ਦੇ ਨਾਮ ਤੇ ਵਸਾਇਆ, ਬਾਅਦ ਵਿੱਚ ਉਹਦਾ ਨਾਂ ਪਿਆ ਅਨੰਦਪੁਰ ਸਾਹਿਬ। ਪਰ ਕਿਸੇ ਵੀ ਪਰਿਵਾਰ ਦਾ ਅੰਤਲਾ ਸਮਾਂ ਉਸ ਸ਼ਹਿਰ ਵਿੱਚ ਨਹੀਂ ਹੋਇਆ। ਆਪਾਂ ਘਰ ਬਣਾਈਏ, ਇੱਕ ਵੀ ਪਰਿਵਾਰ ਦਾ ਅੰਤਲਾ ਸਮਾਂ ਉਸ ਘਰ ਵਿੱਚ ਨਾ ਹੋਵੇ, ਕਿੱਡੀ ਸਮਾਜ ਵਿੱਚ ਨਿਰਾਸ਼ਤਾ ਆਏਗੀ। ਪਰ ਵਾਰੇ ਜਾਈਏ ਪਾਤਸ਼ਾਹ ਦੇ। ਸਾਡੀ ਜ਼ਿੰਦਗੀ 'ਚ ਮਾੜੀਆਂ ਮਾੜੀਆਂ ਘਟਨਾਵਾਂ ਆਉਂਦੀਆਂ ਨਾ, ਅਸੀਂ ਆਪਣਾ ਗੁਰੂ ਛੱਡ ਕੇ ਦੂਜੇ ਬੰਨੇ ਤੁਰ ਪੈਂਦੇ ਹਾਂ। ਆਪਣੇ ਬੱਚਿਆਂ ਨੂੰ ਦੱਸੋ ਕਿ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ, ਮਾਤਾ ਗੁਜਰ ਕੌਰ ਸਰਹੰਦ, ਛੋਟੇ ਸਾਹਿਬਜ਼ਾਦੇ ਸਰਹੰਦ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ, ਗੁਰੂ ਗੋਬਿੰਦ ਸਿੰਘ ਹਜ਼ੂਰ ਸਾਹਿਬ। ਪਰ ਇੱਕ ਵਾਰ ਵੀ ਮਹਾਰਾਜ ਨੇ ਆਪਣੀ ਜ਼ਿੰਦਗੀ 'ਚ ਢਹਿੰਦੀ ਕਲਾ ਨਹੀਂ ਵਿਖਾਈ। ਅਸੀਂ ਖਾਂਦਿਆਂ ਪੀਂਦਿਆਂ, ਚੰਗੀਆਂ ਦੁਕਾਨਾਂ, ਚੰਗੇ ਕਾਰੋਬਾਰ, ਚੰਗੀਆਂ ਨੌਕਰੀਆਂ, ਕੀ ਸ਼ਬਦ ਬੋਲੇ ਜਾਂਦੇ ਨੇ? ਸਾਡੀ ਕਿਸਮਤ ਮਾੜੀ, ਸਾਡੇ ਭਾਗਾਂ 'ਚ ਰੱਬ ਨੇ ਦੁੱਖ ਲਿਖ ਦਿੱਤਾ।
ਮੈਂ ਆਤਮ ਹੱਤਿਆ ਕਰਨ ਲੱਗਾ ਵਾਂ, ਮੈਂ ਆਪਣੀ ਜੀਵਨ ਲੀਲਾ ਖਤਮ ਕਰਨ ਲੱਗਾ ਵਾਂ। ਇਸ ਤੋਂ ਵੱਡਾ ਵੀ ਜ਼ਿੰਦਗੀ 'ਚ ਕੋਈ ਕਸ਼ਟ ਆ ਸਕਦਾ ਹੈ, ਮੁਸ਼ਕਲਾਂ ਭਰਿਆ ਜੀਵਨ। ਪਰ ਪਾਤਸ਼ਾਹ ਨੇ ਕਿਸੇ ਨੂੰ ਉਲਾਮਾ ਨਹੀਂ ਦਿੱਤਾ। ਆ ਘਰਾਂ 'ਚ ਬਹੁਤ ਅੱਜ ਕੱਲ੍ਹ ਸਮਾਜ ਵਿੱਚ ਸਾਡੇ, ਕਿਉਂਕਿ ਕੁਦਰਤੀ ਗੱਲ ਹੈ, ਟੀਵੀ ਸੀਰੀਅਲ ਚੱਲਦੇ ਨੇ, ਨਾਟਕ ਚੇਟਕ ਵੇਖਦੇ ਨੇ। ਮੈਂ ਨਹੀਂ ਆਂਹਦਾ ਤੁਸੀਂ ਸਾਡੇ ਕਹਿਣ ਨਾਲ ਛੱਡ ਦੇਣਾ ਹੈ, ਪਰ ਸਮਾਂ ਘਟਾਓ। ਅੱਜ ਨਾਟਕ ਵੇਖ ਕੇ, ਮੈਚ ਵੇਖ ਕੇ ਤੇ ਅੱਖਾਂ 'ਚੋਂ ਅੱਥਰੂ ਆਉਂਦੇ ਨੇ, ਪਰਿਵਾਰਾਂ ਦੇ ਰਿਸ਼ਤਿਆਂ ਪ੍ਰਤੀ ਫੀਲਿੰਗ ਹੀ ਅੰਦਰੋਂ ਮਰ ਗਈ। ਕੋਈ ਪਰਿਵਾਰ ਦਾ ਜੀ ਬਿਮਾਰ ਹੋਵੇ, ਅੱਖ ਨਹੀਂ ਗਿੱਲੀ ਹੁੰਦੀ, ਅੰਦਰ ਮਹਿਸੂਸ ਨਹੀਂ ਹੁੰਦਾ, ਨਾਟਕ ਵੇਖ ਕੇ ਅੱਖਾਂ 'ਚੋਂ ਪਾਣੀ ਆ ਰਿਹਾ। ਕੋਈ ਸੀਰੀਅਲ ਵੇਖ ਕੇ ਅੱਖਾਂ 'ਚੋਂ ਹੰਝੂ ਕਿਰ ਰਹੇ ਨੇ। ਕ੍ਰਿਕਟ ਦਾ ਮੈਚ ਹੋ ਰਿਹਾ, ਕੋਈ ਜਿੱਤ ਰਿਹਾ, ਕੋਈ ਹਾਰ ਰਿਹਾ, ਹਾਵ ਭਾਵ ਇਹਦੇ ਚੇਂਜ ਹੋ ਰਹੇ ਨੇ, ਇਹਦਾ ਖੂਨ ਉੱਤੇ ਥੱਲੇ ਜਾ ਰਿਹਾ। ਬਾਣੀ ਦੀ vichar ਅੰਦਰੋਂ ਮਰ ਗਈ, ਫੀਲਿੰਗ ਅੰਦਰੋਂ ਖਤਮ ਹੋ ਗਈ। ਕਿਉਂਕਿ ਜਿੱਦਾਂ ਦਾ ਤੁਸੀਂ ਆਪਣੇ ਮਨ ਵਿੱਚ ਖੁਰਾਕ ਪਾਓਗੇ, ਮਨ ਉਦਾਂ ਦਾ ਹੋਏਗਾ। ਜੇ ਨੌਵੇਂ ਪਾਤਸ਼ਾਹ ਜੀ ਏਡੇ ਵੱਡੇ ਆਪਣੀ ਜ਼ਿੰਦਗੀ ਵਿੱਚ 54 ਸਾਲ ਦੀ ਉਮਰ ਤੱਕ, ਬਚਪਨ ਤੋਂ ਲੈ ਕੇ ਜੇ ਉਹਦਾ ਜੀਵਨ ਐਡਾ ਤਿਆਗ ਨਾਲ, ਵਿਚਾਰਾਂ ਨਾਲ ਭਰਿਆ ਪਿਆ ਨਾ, ਇਹ ਬਦੌਲਤ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਮਾਤਾ ਨਾਨਕੀ ਜੀ ਦੀ ਬਦੌਲਤ। ਘਰੋਂ ਸੰਸਕਾਰ ਕੈਸੇ ਮਿਲੇ? ਜੇ ਮਾਤਾ ਨਾਨਕੀ ਜੀ ਝਿੜਕ ਮਾਰਦੇ, ਤੂੰ ਐਡਾ ਵਧੀਆ ਕੀਮਤੀ ਬਸਤਰ ਕਿਉਂ ਦੇ ਆਇਆ? ਪਰ ਮੱਥਾ ਚੁੰਮਿਆ ਉਹਨਾਂ ਨੇ, ਉਹਨਾਂ ਪਿਆਰ ਕੀਤਾ ਕਿ ਸਾਡੇ ਬੱਚੇ 'ਚ ਤਿਆਗ ਹੈ, ਸਾਡਾ ਬੱਚਾ ਕਿਸੇ ਦੀ ਮਦਦ ਕਰ ਸਕਦਾ ਹੈ। ਪਾਤਸ਼ਾਹ ਜੀ ਅੱਗੇ ਵਧਦੇ ਗਏ ਵੱਖ-ਵੱਖ ਇਲਾਕਿਆਂ 'ਚ। ਅੱਜ ਕੋਈ ਬੰਦਾ ਆਪਣੇ ਘਰੋਂ ਤੁਰਦਾ ਹੈ ਨਾ, ਕਿਸੇ ਦੇ ਨਾਲ ਜਾਣਾ ਹੋਵੇ ਤੇ ਪਹਿਲਾਂ ਜੋੜ ਘਟਾਓ ਕਰਦਾ, ਮੈਂ ਇਹਦੇ ਨਾਲ ਤੁਰਨ ਲੱਗਾ, ਇਹਦੇ ਨਾਲ ਅੱਜ ਇੱਕ ਦਿਨ ਮੇਰਾ ਲੱਗ ਜਾਣਾ ਹੈ, ਇਹਦੇ ਨਾਲ ਜੁੜਨ ਦਾ ਮੈਨੂੰ ਨਿੱਜੀ ਫਾਇਦਾ ਕੀ ਹੋਏਗਾ? ਸਾਰੇ ਨਹੀਂ ਕਰਦੇ, ਪਰ ਕਈ ਵਾਰੀ ਬੰਦੇ ਦੇ ਜ਼ਿਹਨ 'ਚ ਆ ਜਾਂਦਾ ਨਾ ਕਿ ਅੱਜ ਇਹ ਮੈਨੂੰ ਕਹਿੰਦਾ ਮੇਰੇ ਨਾਲ ਚੱਲ, ਮੈਂ ਇਹਦੇ ਨਾਲ ਜਾਊਂਗਾ, ਮੇਰਾ ਇੱਕ ਦਿਨ ਪੂਰਾ ਲੱਗ ਜਾਣਾ, ਮੈਂ ਫ੍ਰੀ ਤੁਰਿਆ ਫਿਰਦਾ, ਕੋਈ ਨਾ ਕੋਈ ਇਹਦੇ ਕੋਲੋਂ ਮੈਨੂੰ ਫਾਇਦਾ ਲੈਣਾ ਪੈਣਾ। ਅੱਜ ਮੈਂ ਇਹਦੇ ਨਾਲ ਗਿਆ, ਕੱਲ੍ਹ ਇਹਨੂੰ ਮੈਂ ਲੈ ਕੇ ਜਾਵਾਂਗਾ। ਕਿਤੇ ਨਾ ਕਿਤੇ ਅੰਦਰ ਸਵਾਰਥ ਕੰਮ ਕਰਦਾ ਹੈ ਨਾ। ਪਰ ਸਲੂਟ ਹੈ ਪਾਤਸ਼ਾਹ ਨੂੰ, ਸਮਾਜ ਦੇ ਭਲੇ ਲਈ ਕਿੰਨਾ ਸਮਾਂ ਬਾਹਰ ਬਿਤਾ ਦਿੱਤਾ। ਇੱਕ ਦਿਨ ਜ਼ਿੰਦਗੀ 'ਚ ਸਵਾਰਥ ਨਹੀਂ ਰੱਖਿਆ ਕਿ ਜਿਨ੍ਹਾਂ ਬਦਲੇ ਮੈਂ ਘਰ ਬਾਰ ਛੱਡ ਕੇ ਤੁਰਿਆ ਫਿਰਦਾ, ਇਹਨਾਂ ਤੋਂ ਮੈਨੂੰ ਨਿੱਜੀ ਬੈਨੀਫਿਟ ਕੀ ਹੋਏਗਾ, ਮੈਨੂੰ ਨਿੱਜੀ ਲਾਭ ਕੀ ਹੋਏਗਾ। ਇੱਕ ਵਾਰ ਨਹੀਂ ਸੋਚਿਆ ਪਾਤਸ਼ਾਹ ਨੇ। ਜੇ ਕਸ਼ਮੀਰੀ ਬ੍ਰਾਹਮਣ ਆਏ, ਜਿਨ੍ਹਾਂ ਦੇ ਵਾਸਤੇ ਔਰੰਗਜ਼ੇਬ ਨੇ ਇੱਕ ਕਾਨੂੰਨ ਬਣਾ ਦਿੱਤਾ ਕਿ ਇਹਨਾਂ ਦੇ ਜਨੇਊ ਉਤਾਰੇ ਜਾਣ, ਜ਼ੁਲਮ ਹੋਏ, ਉਹ ਇਕੱਠੇ ਹੋ ਕੇ ਆਏ। ਮੈਂ ਕੱਲ੍ਹ ਵੀ ਕਿਹਾ ਸੀ, ਜੇ ਮੁਸਲਮਾਨ ਭਰਾਵਾਂ ਤੇ ਅਤਿਆਚਾਰ ਹੁੰਦਾ ਤੇ ਪਾਤਸ਼ਾਹ ਤਾਂ ਵੀ ਤੁਰਦੇ। ਉਹਨਾਂ ਇਹ ਨਹੀਂ ਸੀ ਵੇਖਣਾ ਅਤਿਆਚਾਰ ਕਰਨ ਵਾਲਾ ਕੌਣ ਹੈ ਤੇ ਕਿਹਦੇ ਤੇ ਹੋ ਰਿਹਾ। ਉਹ ਮਨੁੱਖੀ ਹੱਕਾਂ ਦੀ ਰਾਖੀ ਕਰਨ ਆਏ ਨੇ। ਪ੍ਰਯਾਗ ਗਏ, ਬਨਾਰਸ ਗਏ, ਤੇ ਇਹ ਪ੍ਰਯਾਗ, ਬਨਾਰਸ, ਇਹ ਜਿਹੜੇ ਇਲਾਕੇ ਸੀ ਨਾ, ਇਹ ਭਾਈ ਗੁਰਦਾਸ ਜੀ ਪਹਿਲਾਂ ਇਸ ਇਲਾਕੇ 'ਚ ਪ੍ਰਚਾਰ ਦੇ ਸੈਂਟਰ ਖੋਲ੍ਹ ਚੁੱਕੇ ਸਨ, ਕਿਉਂਕਿ ਭਾਈ ਗੁਰਦਾਸ ਜੀ ਘੋੜਿਆਂ ਦਾ ਵਪਾਰ ਕਰਨ ਵਾਸਤੇ ਗੁਰੂ ਸਾਹਿਬ ਦੂਰ ਦੂਰ ਤੱਕ ਇਹਨਾਂ ਨੂੰ ਭੇਜ ਚੁੱਕੇ ਸੀ। ਇਹਨਾਂ ਸਾਰਿਆਂ ਇਲਾਕਿਆਂ ਵਿੱਚ ਕਿਤੇ ਨਾ ਕਿਤੇ sikhi ਦਾ ਬੂਟਾ ਲਾ ਚੁੱਕੇ ਸੀ ਪਾਤਸ਼ਾਹ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਗਏ, ਉਹਨਾਂ ਵਿੱਚੋਂ ਜਾਗਰਤੀ ਪੈਦਾ ਕਰਨ ਵਾਸਤੇ, ਉਹਨਾਂ ਵਿੱਚ ਲਹਿਰ ਪੈਦਾ ਕਰਨ ਵਾਸਤੇ। ਪਹਿਲੀ ਇਹ ਗ੍ਰਿਫਤਾਰੀ ਪਹਿਲੀ 65 ਚ ਹੋਈ, ਇਹਦਾ ਮਤਲਬ ਕਸ਼ਮੀਰੀ ਬ੍ਰਾਹਮਣ ਤਾਂ ਆਏ ਜਾ ਕੇ 75 ਚ। 10 ਸਾਲ ਪਹਿਲਾਂ ਗ੍ਰਿਫਤਾਰੀ ਪਹਿਲੀ ਕਿਉਂ ਹੋਈ? ਇਹਦਾ ਮਤਲਬ ਗੱਲ ਕੁਝ ਹੋਰ ਸੀ ਵਿੱਚ, ਇਹ ਵੀ ਹੈਗੀ ਸੀ, ਉਹਨਾਂ ਤੇ ਜ਼ੁਲਮ ਵੀ ਹੋ ਰਿਹਾ ਸੀ, ਪਰ ਸਮੇਂ ਦੀਆਂ ਸਰਕਾਰਾਂ ਨੂੰ ਸਮਾਜ ਵਿੱਚ ਭਲਾ ਕਰਨ ਵਾਲੇ ਲੋਕ ਚੰਗੇ ਨਹੀਂ ਲੱਗਦੇ। ਮੈਂ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਦੇਣ ਲੱਗਾ। ਭਗਤ ਪੂਰਨ ਸਿੰਘ, ਜਦੋਂ ਉਹਨਾਂ ਪਹਿਲੀ ਵਾਰ ਪਿੰਗਲਵਾੜੇ ਦੀ ਸੰਸਥਾ ਆਰੰਭ ਕਰਨੀ ਸੀ ਨਾ, ਜਿਹੜਾ ਉਹਨਾਂ ਅਪਾਹਜਾਂ ਮੰਦ ਬੁੱਧੀਆਂ ਲਈ ਸਮਾਨ ਇਕੱਠਾ ਕੀਤਾ ਸੀ, ਸਰਕਾਰਾਂ ਦੇ ਕਰਿੰਦੇ ਉਹ ਵੀ ਚੱਕ ਕੇ ਲੈ ਗਏ ਸੀ। ਅਜੇ ਉਹਨਾਂ ਨੇ ਸਮਾਜ ਵਿੱਚ ਜਿਹੜੇ ਮੰਦ ਬੁੱਧੀ ਅਪਾਹਜ ਲੋਕ ਸੀ ਉਹਨਾਂ ਦੀ ਸੇਵਾ ਸੰਭਾਲ ਕਰਨੀ ਸੀ, ਪਰ ਸਰਕਾਰਾਂ ਨੂੰ ਸਮਾਜ ਦਾ ਭਲਾ ਕਰਨ ਵਾਲੇ ਲੋਕ ਵੀ ਬਹੁਤੀ ਵਾਰ ਪਸੰਦ ਨਹੀਂ ਆਉਂਦੇ। ਗੁਰੂ ਅਰਜਨ ਸਾਹਿਬ ਵੱਲ ਵੇਖ ਲਓ, ਧੰਨ ਗੁਰੂ ਅਰਜਨ ਸਾਹਿਬ ਜੀ ਨੇ ਲਾਹੌਰ ਦੇ ਵਿੱਚ ਜਦੋਂ ਕਾਲ ਪਿਆ ਹੈ, ਕਿੰਨਾ ਭਲਾ ਕੀਤਾ ਹੈ। ਕੋਹੜੀ ਖਾਨੇ ਤਿਆਰ ਕਰਾਏ ਨੇ, ਲੋਕਾਂ ਵਾਸਤੇ ਲੰਗਰ ਲਾਏ, ਦਵਾਈਆਂ ਦੇ ਲੰਗਰ ਲਾਏ, ਘਰ ਬਣਾ ਕੇ ਦਿੱਤੇ। ਲਾਹੌਰ ਚੋਂ ਆਵਾਜ਼ ਆਈ, ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ। ਸਰਕਾਰਾਂ ਨੂੰ ਇਨਾਮ ਦੇਣਾ ਚਾਹੀਦਾ ਸੀ ਨਾ, ਪਰ ਕੀ ਹੋਇਆ? ਉਸੇ ਲਾਹੌਰ ਦੇ ਵਿੱਚ ਤੱਤੀ ਤਵੀ ਤੇ ਬਿਠਾ ਕੇ, ਸੀਸ ਤੇ ਤੱਤਾ ਰੇਤਾ ਪਾ ਕੇ, ਦੇਗਾਂ 'ਚ ਉਬਾਲੇ ਦੇ ਕੇ ਸ਼ਹੀਦ ਕੀਤਾ ਗਿਆ। ਮਤਲਬ ਸਮਝ ਕੇ ਵੇਖਿਓ, ਇੱਕ ਵੀ ਕੰਮ ਤੁਹਾਨੂੰ ਗੁਰੂ ਪਾਤਸ਼ਾਹ ਦੇ ਜੀਵਨ ਦਾ ਸਮਾਜ ਦੇ ਵਿਰੁੱਧ ਨਹੀਂ ਮਿਲੇਗਾ। ਸਮਾਜ ਦੀ ਜਿਹੜੀ ਜੀਵਨ ਦੀ ਵਿਗੜੀ ਹੋਈ ਦਸ਼ਾ ਨੂੰ ਸੁਧਾਰਨ ਲਈ ਪਾਤਸ਼ਾਹ ਨੇ ਆਪਣਾ ਸਮਾਂ ਲਾਇਆ, ਖੂਹ ਲਵਾਏ। ਪਹਿਲਾਂ ਗੁਰੂ ਅਰਜਨ ਸਾਹਿਬ ਨੇ ਵੱਖ-ਵੱਖ ਇਲਾਕਿਆਂ 'ਚ ਖੂਹ ਲਵਾਏ, ਲੋਕਾਂ ਨੂੰ ਪਾਣੀ ਮੁਹੱਈਆ ਕਰਾਇਆ। ਅੱਜ ਤੁਸੀਂ ਵੇਖੋ ਪਾਣੀ ਗੰਦਾ ਹੁੰਦਾ ਜਾ ਰਿਹਾ। ਕਦੀ ਇਹ ਕੰਮ ਗੁਰੂ ਪਾਤਸ਼ਾਹ ਕਰਦੇ ਸੀ, ਖੂਹ ਲਵਾਏ ਗੁਰੂ ਅਰਜਨ ਸਾਹਿਬ ਨੇ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ ਨੇ, ਅੱਜ ਵੀ ਤੁਹਾਨੂੰ ਪੰਜਾਬ ਆ ਜਿਹੜਾ ਹਰਿਆਣਾ, ਕਦੀ ਇਹ ਵੀ ਪੰਜਾਬ ਦਾ ਹਿੱਸਾ ਸੀ, ਕਦੀ ਵੇਖਿਓ ਜਿਹੜੇ ਪੁਰਾਣੇ ਬਹੁਤੇ ਖੂਹ ਨੇ, ਇਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਵਕਤ ਦੇ ਲੱਗੇ ਹੋਏ ਨੇ। ਲੋਕਾਂ ਨੂੰ ਪਾਣੀ ਲਾ ਕੇ ਪਾਣੀ ਦੀ ਸਹੂਲਤ ਦਿੱਤੀ, ਪ੍ਰਚਾਰ ਕੀਤਾ, ਉਹਨਾਂ ਦੀ ਰੋਟੀ ਪਾਣੀ ਦਾ ਪ੍ਰਬੰਧ ਕੀਤਾ। ਇਹ ਕੰਮ ਕਿਹਨਾਂ ਦੇ ਸੀ ਭਲਾ? ਬੋਲੋ ਪਿਆਰਿਓ। ਤੇ ਸਰਕਾਰਾਂ ਨੂੰ ਆਪਣੇ ਚਿਹਰੇ ਨੰਗੇ ਹੁੰਦੇ ਦਿਸੇ। ਜੇ ਸੰਸਾਰ 'ਚ ਅਮਨ ਸ਼ਾਂਤੀ ਆਏਗੀ, ਰਾਜਿਆਂ ਦੀਆਂ ਲੜਾਈਆਂ ਮੁੱਕ ਜਾਣਗੀਆਂ, ਸਾਨੂੰ ਕੌਣ ਪੁੱਛੇਗਾ? ਉਹਨਾਂ ਨੇ ਫਿਰ ਬਹਾਨੇ ਲੱਭੇ। ਪਹਿਲੀ ਗ੍ਰਿਫਤਾਰੀ 65 'ਚ ਹੋਈ, ਰਾਜਾ ਜੈ ਸਿੰਘ ਵਿੱਚ ਪੈ ਕੇ ਉਹ ਗ੍ਰਿਫਤਾਰੀ ਸਿਰਫ ਨਵੰਬਰ ਚ ਹੋਈ, ਦਸੰਬਰ ਚ ਪਾਤਸ਼ਾਹ ਰਿਹਾਅ ਹੋ ਗਏ। ਫਿਰ ਮਹਾਰਾਜ ਨੇ ਆਪਣਾ ਕੰਮ ਬੰਦ ਨਹੀਂ ਕੀਤਾ, ਫਿਰ ਮਹਾਰਾਜ ਨੇ ਆਪਣੀ ਮੁਹਿੰਮ ਜਾਰੀ ਰੱਖੀ, ਦੁਨੀਆ ਨੂੰ ਜਗਾਉਣ ਵਾਸਤੇ, ਭਲਾ ਕਰਨ ਲਈ ਮਹਾਰਾਜ ਫਿਰ ਤੁਰ ਪਏ। ਦੂਜੀ ਗ੍ਰਿਫਤਾਰੀ ਫਿਰ 70 ਚ ਹੁੰਦੀ ਹੈ, ਉਹ ਵੀ ਥੋੜੇ ਦਿਨਾਂ ਮਹੀਨਿਆਂ ਬਾਅਦ ਫਿਰ ਪਾਤਸ਼ਾਹ ਰਿਹਾਅ ਹੋ ਗਏ। ਹੁਣ ਜਿਹੜੀ ਤੀਜੀ ਗ੍ਰਿਫਤਾਰੀ ਸੀ 75 ਚ ਹੋਈ, ਇੱਥੇ ਰਿਹਾਅ ਨਹੀਂ ਹੋਏ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਸਿੰਘ, ਭਾਈ ਜੈਤਾ ਜੀ, ਜਿਨ੍ਹਾਂ ਨੂੰ ਅਸੀਂ ਸਤਿਕਾਰ ਨਾਲ ਭਾਈ ਜੀਵਨ ਸਿੰਘ ਕਹਿੰਦੇ ਆ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਦੇ ਸਕੇ ਭਰਾ ਨੇ, ਜਿਹਦੇ ਬੰਦ-ਬੰਦ ਕੱਟੇ ਗਏ ਸਨ। ਤੇ ਭਾਈ ਮਨੀ ਸਿੰਘ ਦੇ ਪਰਿਵਾਰ ਦੀ ਜਿਹੜੀ ਹੁਣ ਤੱਕ ਖੋਜ ਹੋ ਚੁੱਕੀ ਹੈ, 90 ਤੋਂ ਵੱਧ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਸ਼ਹਾਦਤ ਦਾ ਜਾਮ ਪੀਤਾ ਜਿਨ੍ਹਾਂ ਨੇ, 90 ਤੋਂ ਵੱਧ। ਇੱਥੇ ਮੇਰੇ ਵਰਗਾ 90 ਰੁਪਈਏ ਗੁਰਦੁਆਰੇ ਦੇ ਕੇ ਨਾ 10 ਵਾਰੀ ਵੇਂਹਦਾ, ਮੇਰੇ ਨਾਂ ਦਾ ਪਰਚਾ ਕੱਟਿਆ ਕਿ ਨਹੀਂ ਕੱਟਿਆ, ਮੇਰੇ ਨਾਂ ਦਾ ਪੱਥਰ ਲਾਇਆ ਕਿ ਨਹੀਂ ਲਾਇਆ। ਮੈਂ ਗਲਾਸ 10 ਚੜਾਉਣੇ ਹੋਣ, ਮੈਂ ਪਹਿਲਾਂ ਨਾਂ ਲਿਖਾ ਕੇ ਲਿਆਉਣਾ, ਉੱਤੇ ਮੇਰਾ ਨਾਂ ਘਰੋੜ ਕੇ ਲਿਖੂ। ਮੈਂ ਗੁਰੂ ਦੇ ਕੋਲ ਆਣ ਕੇ ਵੀ ਆਪਣਾ ਨਾਮ ਲੱਭਦਾ ਵਾਂ। ਉਹਨਾਂ ਆਪਣੇ 90-90 ਜੀ ਵਾਰ ਦਿੱਤੇ, ਕਿਤੇ ਪੱਥਰ ਲੱਗਾ ਨਹੀਂ ਵੇਖਿਆ ਭਾਈ ਮਨੀ ਸਿੰਘ ਦੇ ਪਰਿਵਾਰ ਵੱਲੋਂ, ਪੱਥਰ ਲੱਗਾ ਨਹੀਂ ਵੇਖਿਆ। ਸਾਡੇ ਘਰ ਪੱਖਾ ਲੱਗਦਾ, ਕੋਈ ਅੱਜ ਆਪਣੇ ਘਰ ਪੱਖਾ ਲਾਉਣ ਲੱਗਿਆ ਨਾਂ ਲਿਖਾਉਂਦਾ? ਬੋਲ ਕੇ ਦੱਸਿਓ ਜੀ। ਪਰ ਕਿਸੇ ਧਾਰਮਿਕ ਸਥਾਨ ਤੇ ਪੱਖੇ ਲਵਾਉਣੇ ਹੋਣ ਤੇ ਕੱਲੇ ਕੱਲੇ ਫਰ ਦੇ ਉੱਤੇ ਨਾਮ ਲਿਖਾਇਆ ਹੁੰਦਾ, ਕੱਲੇ ਕੱਲੇ ਫਰ ਦੇ ਉੱਤੇ। ਕਈ ਤਾਂ ਲਿਖਾ ਕੇ ਲੈ ਕੇ ਆਉਂਦੇ ਪਹਿਲਾਂ ਹੀ। ਭਾਈ ਮਨੀ ਸਿੰਘ ਦੇ ਦਾਦਾ ਜੀ, ਪੜਦਾਦਾ ਜੀ, ਭਰਾ, ਪੁੱਤਰ, ਪਰਿਵਾਰਕ ਮੈਂਬਰ, ਭਾਈ ਬਚਿੱਤਰ ਸਿੰਘ ਇਹਨਾਂ ਦੇ ਪਰਿਵਾਰ ਚੋਂ, ਭਾਈ ਉਦੇ ਸਿੰਘ ਇਹਨਾਂ ਦੇ ਪਰਿਵਾਰ ਚੋਂ, ਭਾਈ ਦਿਆਲਾ ਜੀ ਇਹਨਾਂ ਦੇ ਪਰਿਵਾਰ ਚੋਂ, ਗਿਣਤੀ 90 ਪਰਿਵਾਰ ਦੇ ਮੈਂਬਰ ਭਾਈ ਮਨੀ ਸਿੰਘ ਦੇ। ਤੇ ਜਦੋਂ ਆਪ ਉਸ ਯੋਧੇ ਨੂੰ ਸ਼ਹੀਦ ਕੀਤਾ ਗਿਆ, ਬੰਦ ਬੰਦ ਕੱਟੇ ਗਏ, ਬੰਦ ਬੰਦ ਕੱਟੇ ਗਏ। ਪਰ ਸਿਦਕ ਦੀਆਂ ਮੂਰਤਾਂ ਨੇ ਆਪਣਾ ਸਬਰ ਨਹੀਂ ਛੱਡਿਆ। ਇਹ ਨਹੀਂ ਕਿਹਾ ਸਾਨੂੰ ਕੀ ਮਿਲਿਆ, ਅੱਜ ਲਾਲ ਦਿੱਤਾ ਜਾ ਰਿਹਾ, ਬਾਣੀ ਪੜ੍ਹੋਗੇ ਤੁਹਾਨੂੰ ਆਹ ਮਿਲੇਗਾ, ਬਾਣੀ ਪੜ੍ਹੋਗੇ ਤੁਹਾਡੀ ਦੁਕਾਨ ਚੱਲੇਗੀ, ਬਾਣੀ ਪੜ੍ਹੋਗੇ ਤੁਹਾਡਾ ਪੁੱਤ ਹੋਏਗਾ। ਇਹਦਾ ਮਤਲਬ ਜਿਨ੍ਹਾਂ ਦੇ ਘਰ ਪਹਿਲਾਂ ਹੀ ਪੁੱਤ ਹੈਗੇ ਆ, ਪਹਿਲਾਂ ਹੀ ਦੁਕਾਨਾਂ ਚੱਲਦੀਆਂ, ਉਹਨਾਂ ਨੂੰ ਤੇ ਬਾਣੀ ਦੀ ਲੋੜ ਹੀ ਨਹੀਂ ਹੈ। ਸਿੱਖ ਨੂੰ ਲਾਲਚੀ ਨਹੀਂ ਸੀ ਬਣਾਇਆ ਗਿਆ। ਤੁਹਾਡੀ ਦੁਕਾਨ ਚੱਲਦੀ ਹੋਵੇ, ਕਾਰੋਬਾਰ ਚੱਲਦਾ ਹੋਵੇ, ਜਦੋਂ ਤੇਰੇ ਕੋਲ ਗੁਰਮਤਿ ਆਏਗੀ, ਤੈਨੂੰ ਘਰ ਵਿੱਚ ਰਹਿਣ ਦੀ ਜਾਚ ਗੁਰੂ ਦੀ ਸਿੱਖਿਆ ਨੇ ਸਿਖਾਉਣੀ ਹੈ, ਗੁਰੂ ਦੀ ਬਾਣੀ ਨੇ ਸਿਖਾਉਣੀ ਹੈ। ਲਾਲਚੀ ਨਹੀਂ। ਫਰੀਦਾ ਜਾਂ ਲੱਭ ਤਾਂ ਨੇਹ ਕਿਆ? ਜੇ ਲਾਲਚ ਹੈ ਤੇ ਕਾਹਦਾ ਪਿਆਰ? ਲੱਭ ਤਾਂ ਕੂੜਾ ਨੇਹ, ਜੇ ਲਾਲਚ ਹੈ ਤੇ ਪਿਆਰ ਝੂਠਾ ਹੈ। ਕਿਚਰ ਝੱਤ ਲੰਘਾਈਐ, ਛੱਪਰ ਟੁੱਟੇ ਮੇਹ। ਕੱਖਾਂ ਦੀ ਛੰਨ ਥੱਲੇ ਬੰਦਾ ਖਲੋਤਾ ਹੋਵੇ, ਉੱਤੋਂ ਮੀਂਹ ਪੈਂਦਾ ਹੋਵੇ, ਜ਼ਿਆਦੀ ਦੇਰ ਕੱਖਾਂ ਦੀ ਛੰਨ ਥੱਲੇ ਖਲੋ ਕੇ ਬੰਦਾ ਆਪਣੇ ਜਿਸਮ ਨੂੰ ਭਿੱਜਣ ਤੋਂ ਬਚਾ ਨਹੀਂ ਸਕਦਾ। ਲਾਲਚ ਉੱਤੇ ਖਲੋਤਾ ਹੋਇਆ ਰਿਸ਼ਤਾ ਜ਼ਿਆਦੀ ਦੇਰ ਨਿਭਦਾ ਨਹੀਂ। ਜਦੋਂ ਮਿਲਣੀ ਹੁੰਦੀ ਹੈ ਨਾ, ਪਹਿਲੀ ਮਿਲਣੀ 'ਚ ਪਰਿਵਾਰ ਨੂੰ ਪਤਾ ਲੱਗ ਜਾਂਦਾ ਹੈ ਕਿ ਲੜਕੇ ਦੇ ਮਾਤਾ ਪਿਤਾ, ਭੈਣ ਭਰਾ ਲਾਲਚੀ ਹੈਗੇ ਕਿ ਨਹੀਂ ਹੈਗੇ। ਪਰ ਅਸੀਂ ਕਈ ਵਾਰੀ ਕਹਿੰਦੇ, ਕੋਈ ਗੱਲ ਨਹੀਂ, ਇੰਨਾ ਕੁਝ ਸਾਨੂੰ ਰੱਬ ਨੇ ਦਿੱਤਾ, ਦੇਈ ਜਾਓ। ਪਰ ਇੱਕ ਵਕਤ ਆਉਂਦਾ ਫਿਰ ਗੱਲ ਨਹੀਂ ਬਣਦੀ। ਪਰ ਇੱਕ ਰਿਸ਼ਤਾ ਐਸਾ ਹੁੰਦਾ ਜਿੱਥੇ ਪਹਿਲਾਂ ਕਹਿੰਦੇ ਸਾਨੂੰ ਧੀ ਚਾਹੀਦੀ ਹੈ। ਐਸੇ ਐਸੇ ਪਰਿਵਾਰ ਵੀ ਮੈਂ ਆਪਣੀ ਜ਼ਿੰਦਗੀ 'ਚ ਵੇਖੇ ਜਿੱਥੇ ਪਹਿਲਾਂ ਕਹਿੰਦੇ ਆ ਲਾਵਾਂ ਤੇ ਜਿਹੜਾ ਸੂਟ ਪਾਏਗੀ ਬੇਟੀ, ਉਹ ਵੀ ਹੁਣ ਅਸੀਂ ਪੈਸਿਆਂ ਦੇਵਾਂਗੇ, ਬਹੁਤ ਤੁਸੀਂ ਕਰ ਦਿੱਤਾ, ਅਸੀਂ ਬੇਟੀ ਲੈਣ ਆਏ ਆ, ਸਾਨੂੰ ਨੂੰਹ ਨਹੀਂ ਚਾਹੀਦੀ। ਤੇ ਇਹੋ ਜਿਹੇ ਪਰਿਵਾਰਾਂ 'ਚ ਸਵਰਗ ਹੈ। ਅੱਜ ਵੀ ਦੁਨੀਆ ਤੇ ਇਹੋ ਜਿਹੇ ਪਰਿਵਾਰ ਹੈਗੇ ਨੇ ਜਿੱਥੇ ਪਹਿਲਾਂ ਹੀ ਮੁੰਦਰੀਆਂ, ਪਹਿਲਾਂ ਛਾਪਾਂ, ਛੱਲੇ, ਇਹ ਚੀਜ਼ਾਂ ਆ ਜਾਂਦੀਆਂ ਨੇ। ਉੱਥੇ ਫਿਰ ਧੀਆਂ ਨਹੀਂ ਆਉਂਦੀਆਂ, ਉੱਥੇ ਫਿਰ ਕੀ ਆਉਂਦਾ? ਨੂੰਹ ਆਉਂਦੀ ਹੈ। ਬਿਰਥਾ ਕਹੂੰ ਕੌਣ ਸਿਓ ਮਨ ਕੀ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਬਿਰਥਾ ਕਹੂੰ ਕੌਣ ਸਿਓ ਮਨ ਕੀ, ਮੈਂ ਆਪਣੇ ਅੰਦਰ ਦੀ ਬਿਰਥਾ ਕਿਹਨੂੰ ਦੱਸਾਂ? ਲੋਭ ਗਰਸਿਓ ਦਸਹੂੰ ਦਿਸ ਧਾਵਤ, ਕਹਿੰਦੇ ਆਸਾ ਲਾਗਿਓ ਧਨ ਕੀ, ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਦੁਆਰੇ ਦੁਆਰ, ਜਿਵੇਂ ਕੂਕਰ ਦਰ ਦਰ ਤੇ ਤੁਰਿਆ ਫਿਰਦਾ, ਤੇਰੇ ਅੰਦਰ ਵੀ ਲਾਲਚ ਦਾ ਕੁੱਤਾ ਤੈਨੂੰ ਦਰ ਦਰ ਤੇ ਭਜਾਈ ਫਿਰਦਾ। ਆਪਣੇ ਬੱਚਿਆਂ ਨੂੰ ਇੰਨੇ ਕਾਮਯਾਬ ਬਣਾਓ, ਕਹੋ ਪੁੱਤਰ ਤੂੰ ਹੀ ਇੰਨਾ ਕਾਮਯਾਬ ਬਣ, ਤੂੰ ਸੋਫਾ, ਬੈੱਡ, ਗੱਡੀ, ਕਾਰ, ਏਸੀ, ਇਹ ਫਰਨੀਚਰ ਖੁਦ ਖਰੀਦਣ ਦੀ ਤਾਕਤ ਰੱਖਦਾ ਹੋਵੇਂ। ਆਪਾਂ ਕਿਸੇ ਕੋਲੋਂ ਮੰਗੀਏ ਨਾ, ਆਪਾਂ ਸਿਰਫ ਬੇਟੀ ਵਿਆਹ ਕੇ ਲੈ ਕੇ ਆਈਏ ਘਰ 'ਚ, ਤਾਂ ਸਾਡੇ ਮਨਾਏ ਦਿਨ ਸਫਲ ਨੇ। ਜੇ ਫਿਰ ਉਹ ਚੀਜ਼ਾਂ ਸਾਡੀ ਚਾਈ ਜਾਣੀਆਂ ਤੇ ਮਾਫ ਕਰਨਾ, ਮੱਥੇ ਵੀ ਟੇਕੇ, ਲੰਗਰ ਵੀ ਛਕੇ, ਬਣਾਏ ਵੀ, ਘਰਾਂ ਨੂੰ ਚਲੇ ਗਏ, ਗੱਲ ਫਿਰ ਉੱਥੇ ਦੀ ਉੱਥੇ ਰਹਿ ਗਈ। ਫਿਰ ਤੇ ਕਹਾਣੀ ਇਦਾਂ ਹੀ ਹੈ ਜਿਵੇਂ ਸਾਰੀ ਦਿਹਾੜੀ ਡਾਕਟਰ ਦੇ ਕੋਲ ਬੈਠੇ, ਡਾਕਟਰ ਨੇ ਸਮਝਾਤਾ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਆਹ ਖਾਣਾ, ਆਹ ਨਹੀਂ ਖਾਣਾ, ਲਿਸਟ ਬਣਾ ਕੇ ਘਰ ਲੈ ਆਂਦੀ ਤੇ ਲਿਸਟ ਬਣਾ ਕੇ ਰੱਖ ਲਈ ਸਿਰਹਾਣੇ ਦੇ ਥੱਲੇ। ਜੋ ਡਾਕਟਰ ਨੇ ਮਨਾ ਕੀਤਾ ਸੀ ਉਹ ਖਾਈ ਗਏ, ਜੋ ਖਾਣ ਲਈ ਆਖਿਆ ਸੀ ਉਹ ਨਹੀਂ ਖਾਧਾ। ਤੇ 15 ਦਿਨਾਂ ਬਾਅਦ, ਮਹੀਨੇ ਬਾਅਦ ਕਹਿੰਦੇ ਡਾਕਟਰ ਸਾਹਿਬ ਰਿਪੋਰਟ ਕਰਾਇਓ, ਭਲਾ ਫਰਕ ਪਿਆ ਕੁਝ? ਉਹਦਾ ਰੋਗ ਤੇ ਹੋਰ ਵੱਧ ਗਿਆ। ਕਹਿੰਦਾ ਜੀ ਕੀ ਗੱਲ ਹੈ, ਵਧਿਆ ਕਿਉਂ ਹੈ? ਕਹਿੰਦਾ ਤੂੰ ਪਰਹੇਜ਼ ਨਹੀਂ ਕੀਤਾ। ਰੋਗੀ ਮਾਨਸ ਹੋਏ ਕੈ ਫਿਰਦਾ ਬਾਹਲੇ ਵੈਦ ਪੁੱਛੰਦਾ। ਜਦੋਂ ਰੋਗੀ ਜ਼ਿਆਦਾ ਹੋ ਜਾਏ, ਜ਼ਿਆਦੇ ਵੈਦ ਬਦਲਦਾ ਹੈ।
ਫਿਰ ਕੀ ਹੁੰਦਾ ਹੈ? ਖੱਟਾ ਮਿੱਠਾ ਸਾਓ ਚੁਕੰਦਾ, ਜਿੰਨਾ ਗੱਲਾਂ ਤੋਂ ਰੋਕਿਆ ਹੁੰਦਾ ਉਹ ਸਭ ਚੀਜ਼ਾਂ ਖਾਈ ਜਾਂਦਾ ਹੈ। ਇਹ 'ਚ ਡਾਕਟਰ ਦਾ ਕੀ ਕਸੂਰ ਹੈ? ਡਾਕਟਰ ਦਾ ਪਰਹੇਜ਼ ਕਰਨਾ ਪੈਣਾ ਹੈ। ਦਵਾਈ, ਅੱਛਾ ਇੱਕ ਚੀਜ਼ ਹੋਰ ਨੋਟ ਕਰਿਓ, ਤੁਹਾਡੇ ਜਿਹੜੇ ਵੀਰ ਬੈਠੇ, ਬਜ਼ੁਰਗ ਬੈਠੇ ਆ, ਸਿਆਣੇ ਡਾਕਟਰ ਬੈਠੇ ਆ, ਉਹਨਾਂ ਨੂੰ ਪਤਾ ਹੋਏਗਾ ਦਵਾਈ ਨਾਲੋਂ ਵੱਧ ਬੰਦੇ ਨੂੰ ਪਰਹੇਜ਼ ਠੀਕ ਕਰਦਾ ਹੈ। ਦਵਾਈ ਤੁਹਾਨੂੰ ਠੀਕ ਹੋਣ 'ਚ ਸਿਰਫ ਮਦਦ ਕਰਦੀ ਹੈ, ਠੀਕ ਤੁਹਾਡਾ ਪਰਹੇਜ਼ ਕਰਦਾ ਹੈ। ਤੁਸੀਂ ਪਰਹੇਜ਼ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ 'ਚੋਂ ਮੈਡੀਸਨ ਖਤਮ ਹੀ ਹੋ ਜਾਣੀ ਹੈ, ਤੁਹਾਨੂੰ ਦਵਾਈ ਦੀ ਲੋੜ ਪੈਣੀ ਨਹੀਂ। ਤੁਹਾਡੀ ਬਾਡੀ 'ਚ ਹੀ ਇੰਨੀ ਪਾਵਰ ਹੈ, ਤੁਸੀਂ ਪਰਹੇਜ਼ ਕਰਨਾ ਸ਼ੁਰੂ ਕਰ ਦਿਓ। ਗੁਰੂ ਪਾਤਸ਼ਾਹ ਹਰ ਪੱਖ ਦਾ ਸਾਨੂੰ ਗਿਆਨ ਦਿੰਦੇ ਨੇ। ਉਹ ਲੋਭ, ਲਾਲਚ, ਈਰਖਾ, ਇਹਨਾਂ 'ਚੋਂ ਬਾਹਰ ਨਿਕਲ ਤਾਂ ਕਿ ਤੇਰੀ ਜ਼ਿੰਦਗੀ ਸੋਹਣੀ ਬਣ ਸਕੇ। ਤਾਂ ਖੈਰ ਜਿਹੜੀ ਮੈਂ ਗੱਲ ਕਰ ਰਿਹਾ ਸੀ, ਤਿੰਨ ਗੁਰੂ ਕੇ ਪਿਆਰੇ ਸਿੱਖ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਤੋਂ ਪਹਿਲਾਂ ਇਹ ਪਹਿਲੀ ਵਾਰ ਹੋਇਆ, ਜਦੋਂ ਗੁਰੂ ਅਰਜਨ ਸਾਹਿਬ ਲਾਹੌਰ ਤੱਤੀ ਤਵੀ ਤੇ ਬੈਠੇ, ਦੇਗ ਚ ਉਬਾਲਾ ਦਿੱਤਾ ਗਿਆ, ਕਿਸੇ ਸਿੱਖ ਨੂੰ ਨਾਲ ਸ਼ਹੀਦ ਨਹੀਂ ਕੀਤਾ ਗਿਆ। ਪੰਜ ਸਿੱਖ ਨਾਲ ਗਏ ਸੀ, ਭਾਈ ਜੇਠਾ, ਭਾਈ ਪੈੜਾ, ਭਾਈ ਪੈਰਾਗਾ, ਭਾਈ ਬਿਧੀ ਚੰਦ, ਭਾਈ ਲੰਗਾਹਾ। ਪਰ ਤਵਾਰੀਖ ਦੇ ਪੰਨੇ ਬੋਲਦੇ ਨੇ, ਇੱਕ ਵੀ ਸਿੱਖ ਨੂੰ ਨਾਲ ਸ਼ਹੀਦ ਨਹੀਂ ਕੀਤਾ ਗਿਆ। ਪਰ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਜਦੋਂ ਅਰੈਸਟ ਕੀਤਾ ਗਿਆ, ਪਹਿਲਾਂ ਸਰਹੰਦ ਰੱਖਿਆ ਗਿਆ, ਉੱਥੋਂ ਦਿੱਲੀ ਲਿਆਂਦਾ ਗਿਆ, ਹਵੇਲੀ ਵਿੱਚ ਰੱਖ ਕੇ ਜਿਸ ਪਿੰਜਰੇ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਕੈਦ ਕੀਤਾ, ਨਾ ਉਹ 'ਚ ਮਹਾਰਾਜ ਚੰਗੀ ਤਰ੍ਹਾਂ ਖਲੋ ਸਕਦੇ ਨੇ, ਨਾ ਚੰਗੀ ਤਰ੍ਹਾਂ ਬੈਠ ਸਕਦੇ ਨੇ। ਇਹ ਤਸੀਹਾ ਸੀ ਇੱਕ ਹਿਸਾਬ ਦਾ। ਪਾਤਸ਼ਾਹ ਦੇ ਸਾਹਮਣੇ ਤਿੰਨ ਗੁਰੂ ਕੇ ਲਾਲ ਪਿਆਰੇ ਸਿੱਖ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ। ਅੱਛਾ, ਤਿੰਨਾਂ ਨੂੰ ਤਸੀਹੇ ਵੀ ਵੱਖਰੇ ਵੱਖਰੇ। ਭਾਈ ਮਤੀ ਦਾਸ ਨੂੰ ਲੱਕੜਾਂ ਦੇ ਵਿੱਚ ਬੀੜ ਕੇ ਆਰੇ ਨਾਲ ਚੀਰਿਆ ਗਿਆ। ਇੰਜ ਨਹੀਂ ਲੱਗਦਾ ਜਿਵੇਂ ਇਹਨਾਂ ਗੁਰੂ ਕੇ ਪਿਆਰੇ ਸਿੱਖਾਂ ਨੇ ਬਾਣੀ ਨੂੰ ਪੜ੍ਹਿਆ ਨਹੀਂ, ਜਿਉ ਕੇ ਵਿਖਾਇਆ ਵੀ ਕਰਵਤ ਭਲਾ ਨਾ ਕਰਵਟ ਤੇਰੀ। ਮੈਂ ਕੱਲ੍ਹ ਦੇ ਦੀਵਾਨ 'ਚ ਕਿਹਾ ਸੀ, ਕਾਂਸ਼ੀ 'ਚ ਵੀ ਲੋਕ ਆਰੇ ਨਾਲ ਤਨ ਕਟਵਾਉਂਦੇ ਸੀ, ਪਰ ਮਨਸਾ ਸੀ ਮੈਨੂੰ ਸਵਰਗ ਮਿਲੇ। ਪਰ ਦਿੱਲੀ ਦੇ ਚਾਂਦਨੀ ਚੌਂਕ 'ਚ ਵੀ ਤਨ ਸਰੀਰ ਆਰੇ ਨਾਲ ਕਟਵਾਇਆ ਗਿਆ, ਪਰ ਮਨਸਾ ਇਹ ਨਹੀਂ ਸਾਨੂੰ ਸਵਰਗ ਮਿਲੇ। ਉਹ ਕਹਿੰਦੇ ਅਸੀਂ ਤੇ ਪਹਿਲਾਂ ਸਵਰਗਾਂ 'ਚ ਆ, ਪਿੱਛੇ ਤੁਰਨ ਵਾਲਿਆਂ ਨੂੰ ਸਵਰਗ ਦਾ ਅਹਿਸਾਸ ਹੋ ਸਕੇ ਕਿ ਸੱਚ ਨਾਲ ਜੁੜ ਜਾਓ, ਇਹ ਦੁਨੀਆ ਸਵਰਗ ਬਣ ਸਕਦੀ ਹੈ, ਦੁਨੀਆ ਹੀ। ਭਗਤ ਕਬੀਰ ਜੀ ਦਾ ਸ਼ਬਦ ਹੈ, ਕਹਿੰਦੇ ਕਰਵਤ ਭਲਾ। ਕਰਵਤ, ਕਰਵਤ ਕਹਿੰਦੇ ਨੇ ਆਰੇ ਨੂੰ, ਕਰਵਟ ਕਹਿੰਦੇ ਪਿੱਠ ਨੂੰ। ਕਹਿੰਦੇ ਆਰਾ ਪ੍ਰਵਾਨ ਹੈ ਪਰ ਪਿੱਠ ਪ੍ਰਵਾਨ ਨਹੀਂ ਹੈ। ਆਰੇ ਨਾਲ ਸਰੀਰ ਦੋ ਫਾੜ ਹੋਏਗਾ, ਪਿੱਠ ਨਾਲ ਤੇ ਜਿਉਂਦਿਆਂ ਮਰ ਜਾਵਾਂਗੇ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋ। ਆਪਾਂ ਰੋਜ਼ ਪੜ੍ਹਦੇ, ਆਖਾਂ ਜੀਵਾਂ ਜੇ ਮੈਨੂੰ ਭੁੱਲ ਗਿਆ ਤੇ ਮੈਂ ਮਰ ਗਿਆ, ਜੇ ਮੈਨੂੰ ਜਾਗਦਾ ਹੈ ਤੇ ਮੈਂ ਜਿਉਂਦਾ ਹਾਂ। ਉਹਦੇ ਜੇ ਮਾਲਕ ਭੁੱਲ ਗਿਆ ਮੈਂ ਤੇ ਮਰ ਜਾਣਾ ਹੈ। ਆਰਾ ਤੇ ਸਰੀਰ ਦੋ ਫਾੜ ਕਰੇਗਾ। ਕਹਿੰਦੇ ਕਰਵਤ ਭਲਾ ਨਾ ਕਰਵਟ ਤੇਰੀ। ਕਰਵਤ ਪ੍ਰਵਾਨ ਹੈ, ਆਰਾ ਪ੍ਰਵਾਨ ਹੈ, ਪਿੱਠ ਨਹੀਂ ਪ੍ਰਵਾਨ। ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਮੈਂ ਮਹਾਰਾਜ ਤੁਹਾਡੇ ਸਿਧਾਂਤ ਵੱਲ ਜੇ ਮੇਰੀ ਪਿੱਠ ਹੋ ਜਾਏ, ਤੁਹਾਡੇ ਸਿਧਾਂਤ ਤੋਂ ਮੈਂ ਬੇਮੁਖ ਹੋ ਜਾਵਾਂ, ਮੈਂ ਫੇਰ ਮਰਦਾ। ਜੇ ਤੁਹਾਡੇ ਸਿਧਾਂਤ ਵੱਲ ਮੁਖ ਕਰਕੇ ਮੇਰੇ ਸਰੀਰ ਤੇ ਵੀ ਆਰਾ ਚੱਲ ਜਾਏ ਨਾ, ਸਰੀਰ ਦੋ ਫਾੜ ਹੋਏਗਾ, ਮੈਂ ਫੇਰ ਵੀ ਜਿਉਂਦਾ ਰਵਾਂਗਾ। ਕਿਉਂਕਿ ਬਾਣੀ 'ਚ ਲਿਖਿਆ, ਰਹਿਣ ਨਾ ਪਾਵੇਂ ਸੁਰ ਨਰ ਦੇਵਾ, ਕਿਸੇ ਨੇ ਨਹੀਂ ਰਹਿਣਾ, ਭਾਵੇਂ ਕੋਈ ਦੇਵਤਾ ਹੈ, ਭਾਵੇਂ ਕੋਈ ਧਰਮੀ ਹੈ, ਭਾਵੇਂ ਕੋਈ ਅਧਰਮੀ ਹੈ, ਪਰ ਬਾਣੀ ਕਹਿੰਦੀ ਰਹਿਣ ਨਾ ਪਾਵੇਂ ਸੁਰ ਨਰ ਦੇਵਾ, ਊਠ ਸੁਧਾਰੈ ਕਰ ਮੁਨ ਜਨ ਸੇਵਾ। ਪਰ ਨਾਲ ਇਹ ਵੀ ਆਖਿਆ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਜਿਹੜੇ ਸੱਚ ਨਾਲ ਜੁੜ ਜਾਂਦੇ ਨੇ ਉਹ ਜਿਉਂਦੇ ਹੋ ਜਾਂਦੇ ਨੇ। ਕਿਵੇਂ? ਨਾ ਦੁਨੀਆ ਤੋਂ ਸੱਚ ਮਰਦਾ ਹੈ ਤੇ ਨਾ ਸੱਚ ਨਾਲ ਜੁੜਨ ਵਾਲੇ ਕਦੀ ਮਰਦੇ ਨੇ। ਸਰੀਰ ਦੁਨੀਆ ਤੋਂ ਚਲਾ ਜਾਂਦਾ ਹੈ। 7 ਸਾਲ ਦੇ ਬਾਬਾ ਫਤਿਹ ਸਿੰਘ, ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਦੁਨੀਆ ਯਾਦ ਕਰਦੀ ਰਹੇਗੀ। ਇਹ ਤੇ ਕੋਈ 70 ਸਾਲ, 80 ਸਾਲ, 90 ਸਾਲ ਵੀ ਬੰਦਾ ਬੇਈਮਾਨੀਆਂ ਠੱਗੀਆਂ ਕਰਕੇ ਮਰ ਜਾਏ, ਮਾਫ ਕਰਨਾ, ਕਿੰਨੇ ਕੁ ਸਾਲ ਯਾਦ ਕਰਦੇ ਜੀ ਆਪਾਂ ਬੰਦੇ ਨੂੰ? ਇੱਥੇ ਸਾਨੂੰ ਬੈਠਿਆਂ ਨੂੰ ਕੋਈ ਪੁੱਛੇ ਸਾਡੇ ਦਾਦੇ ਪੜਦਾਦੇ ਦਾ ਕੀ ਨਾਮ ਹੈ, 2-3 ਪੀੜ੍ਹੀਆਂ ਯਾਦ ਹੁੰਦੀਆਂ ਸਾਨੂੰ। ਪਰ ਜੇ ਸਾਨੂੰ ਇੱਥੇ ਬੈਠਿਆਂ ਨੂੰ ਕੋਈ 5-7 ਪੀੜ੍ਹੀਆਂ ਪਿੱਛੇ ਪੁੱਛੇ, ਆਪਾਂ ਨੂੰ ਕੁਰਸੀਨਾਮਾ ਫੋਲਣਾ ਪੈਣਾ। ਪਰ ਇਹਨਾਂ ਮਹਾਂਪੁਰਖਾਂ ਦੇ ਕੁਰਸੀਨਾਮੇ ਫੋਲਣ ਦੀ ਲੋੜ ਹੀ ਨਹੀਂ, ਕਿਉਂਕਿ ਮੋਇਆਂ ਗੰਢ ਨੇਕੀ ਸੱਤ ਹੋਏ। ਮਰਨ ਤੋਂ ਬਾਅਦ ਗੰਢ ਪੈਂਦੀ ਬੰਦੇ ਦੇ ਆਪਣੇ ਕਰੈਕਟਰ ਤੇ ਕਿਰਦਾਰ ਤੇ ਆਚਰਣ ਨਾਲ। ਕਰਵਤ ਭਲਾ ਨਾ ਕਰਵਟ ਤੇਰੀ, ਲਾ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਜੋ ਤਨ ਚੀਰੇ ਅੰਗ ਨਾ ਮੋਰੋ, ਪਿੰਡ ਪਰੈ ਤੋ ਪ੍ਰੀਤ ਨ ਤੋਰੋ। ਹਮ ਤੁਮ ਬੀਚ ਭਇਓ ਨ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਇਹ ਸ਼ਬਦ ਭਗਤ ਕਬੀਰ ਦਾ ਇੰਜ ਨਹੀਂ ਲੱਗਦਾ ਜਿਵੇਂ ਭਾਈ ਮਤੀ ਦਾਸ ਜੀ ਨੇ ਆਪਣੇ ਜੀਵਨ ਵਿੱਚ ਵਸਾਇਆ ਕਿ ਅੱਜ ਆਰੇ ਨਾਲ ਸਰੀਰ ਦੋ ਫਾੜ ਹੋਏਗਾ। ਤੋ ਕਵੀ ਲਿਖਦਾ ਨਾ, ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਚਾਹੇ ਸੋ ਤੂੰ ਪਾ ਸਕਦਾ, ਉਹ ਹਾਜ਼ਰੀ ਉਸੇ ਪਲ ਹੋਵੇ। ਹੱਸ ਕੇ ਕਿਹਾ ਮਤੀ ਦਾਸ ਅੱਗੋਂ, ਮੇਰੀ ਆਖਰੀ ਇੱਛਾ ਹੱਲ ਹੋਵੇ, ਸੀਸ ਮੇਰੇ ਤੇ ਜਦੋਂ ਚੱਲੇ ਆਰਾ, ਮੇਰਾ ਮੂੰਹ ਗੁਰੂ ਪਿੰਜਰੇ ਵੱਲ ਹੋਵੇ।
ਗੱਲ ਉੱਥੇ ਗੁਰੂ ਦੇ ਪਿੰਜਰੇ ਤੇ ਫਿਜ਼ੀਕਲ ਦੀ ਨਹੀਂ, ਗੱਲ ਗੁਰੂ ਦੇ ਸਿਧਾਂਤ ਦੀ ਹੈ। ਅੱਜ ਵਾਰਸ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਪਿੱਠਾਂ ਕਰਕੇ ਬੈਠੇ ਗੁਰੂ ਵੱਲ। ਅੱਜ ਪਿੱਠ ਕਰਕੇ ਬੈਠਾ ਗੁਰੂ ਵੱਲ, ਪਿੱਠ ਕਰਕੇ ਪਤਾ ਨਹੀਂ ਕਿੱਧਰ ਪਿੱਠ ਕਰ ਲਈ ਇਹਨੇ। ਘਰ ਗੁਰੂ ਦਾ ਪ੍ਰਕਾਸ਼ ਕਰਾ ਕੇ 48 50 ਘੰਟੇ ਪਾਠ ਘਰ ਹੋਣ ਤੋਂ ਬਾਅਦ ਫਿਰ ਝੋਲੀ ਅੱਡੀ ਬੈਠਾ ਕਿਸੇ ਬੰਦੇ ਅੱਗੇ। ਇਹ ਪਿੱਠ ਹੀ ਹੈ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨਮੇ ਕੌੜੇ ਹੋਏ ਗਏ ਜਿਤੜੇ ਮਾਇਆ। ਜਿਹੜਾ ਸਿਰ ਗੁਰੂ ਦਾ ਰਾਖਵਾਂ ਸੀ, ਗੁਰੂ ਅੱਗੇ ਝੁਕਣਾ ਚਾਹੀਦਾ ਸੀ। ਤੂੰ ਗੁਰੂ ਕੋਲ ਲਿਆਉਣ ਤੋਂ ਪਹਿਲਾਂ ਪਹਿਲਾਂ ਤੇ ਕੋਈ ਥਾਂ ਛੱਡਿਆ ਹੀ ਨਹੀਂ ਜਿੱਥੇ ਨਹੀਂ ਝੁਕਾਇਆ। ਅੱਜ ਤਾਂ ਗੁਰੂ ਦੇ ਇਸ ਸਿਧਾਂਤ ਨੂੰ ਬੜੀ ਵੱਡੀ ਢਾਹ ਲੱਗ ਰਹੀ ਹੈ।